ਦੱਸੀਂ ਵੇ ਮੇਰੇ ਲਾਲ ਦੂਲਿਆ, ਕਿੱਥੇ ਨਦੀ ਵਿੱਚ ਕੰਗਣਾ ਗਵਾਇਆ, ਕਿੱਥੇ ਨਦੀ ਵਿੱਚ ਕੰਗਣਾ ਗਵਾਇਆ।
ਦੱਸੀਂ ਵੇ ਮੇਰੇ ਲਾਲ ਦੂਲਿਆ ਵੇ, ਦੱਸੀਂ ਵੇ ਮੇਰੇ ਲਾਲ ਦੂਲਿਆ, ਕਿੱਥੇ ਨਦੀ ਵਿੱਚ ਕੰਗਣਾ ਗਵਾਇਆ, ਕਿੱਥੇ ਨਦੀ ਵਿੱਚ ਕੰਗਣਾ ਗਵਾਇਆ। ਦੱਸੀਂ ਵੇ ਮੇਰੇ ਲਾਲ ਦੂਲਿਆ ਵੇ, ਦੱਸੀਂ ਵੇ ਮੇਰੇ ਲਾਲ ਦੂਲਿਆ।
ਓ ਜਾਪਦਾ ਜਨਮ ਦਿੱਤਾ ਕਿਸੇ ਨਵੀਂ ਰੀਤ ਨੂੰ, ਹਾਂ ਕਿਸੇ ਨਵੀਂ ਰੀਤ,
ਸੱਚ ਦੀ ਪਰੀਤ ਨੂੰ, ਸੱਚ ਦੀ ਪਰੀਤ ਨੂੰ।
ਮੈਨੂੰ ਦੱਸ ਗਏ ਨੇ ਬਾਲ, ਜਿਹੜੀ ਕੀਤੀ ਤੂੰ ਕਮਾਲ। ਮੈਨੂੰ ਦੱਸ ਗਏ ਨੇ ਬਾਲ, ਜਿਹੜੀ ਕੀਤੀ ਤੂੰ ਕਮਾਲ। ਤੁਸਾਂ ਮਨ ਭਾਉਂਦਾ ਖੇਲ ਰਚਾਇਆ, ਤੁਸਾਂ ਮਨ ਭਾਉਂਦਾ ਖੇਲ ਰਚਾਇਆ।
ਦੱਸੀਂ ਵੇ ਮੇਰੇ ਲਾਲ ਦੂਲਿਆ ਵੇ, ਦੱਸੀਂ ਵੇ ਮੇਰੇ ਲਾਲ ਦੂਲਿਆ, ਕਿੱਥੇ ਨਦੀ ਵਿੱਚ ਕੰਗਣ ਗਵਾਇਆ। ਦੱਸੀਂ ਵੇ ਮੇਰੇ ਲਾਲ ਦੂਲਿਆ ਵੇ, ਦੱਸੀਂ ਵੇ ਮੇਰੇ ਲਾਲ ਦੂਲਿਆ।
ਓ ਲਿਆਉਂਦੇ ਕਈ ਸੌਗਾਤਾਂ ਗੁਰੂ ਨਾਨਕ ਦੇ ਸਿੱਖ ਨੇ, ਹਾਂ ਨਾਨਕ ਦੇ ਸਿੱਖ ਨੇ।
ਓ ਜਾਂ ਤਾਂ ਸਮਝਾਉਂਦੇ ਸਾਨੂੰ ਆਉਣ ਦੇ ਭਵਿੱਖ ਨੇ ਜੀ, ਆਉਣ ਦੇ ਭਵਿੱਖ ਨੇ।
ਇਹ ਕੀ ਐ ਅਸੂਲ, ਮੈਂ ਨਾ ਸਕਦੀ ਅਧੂਲ, ਅਜੇ ਤੱਕ ਮੈਨੂੰ ਕਿਉਂ ਨਾ ਸਮਝਾਇਆ, ਅਜੇ ਤੱਕ ਮੈਨੂੰ ਕਿਉਂ ਨਾ ਸਮਝਾਇਆ।
ਦੱਸੀਂ ਵੇ ਮੇਰੇ ਲਾਲ ਦੂਲਿਆ ਵੇ, ਦੱਸੀਂ ਵੇ ਮੇਰੇ ਲਾਲ ਦੂਲਿਆ, ਕਿੱਥੇ ਨਦੀ ਵਿੱਚ ਕੰਗਣਾ ਗਵਾਇਆ। ਦੱਸੀਂ ਵੇ ਮੇਰੇ ਲਾਲ ਦੂਲਿਆ ਵੇ, ਦੱਸੀਂ ਵੇ ਮੇਰੇ ਲਾਲ ਦੂਲਿਆ।
ਓ ਵੇਖ ਵੇਖ ਜਿਉਂਦੀ ਜਿੰਨੇ ਤੈਨੂੰ ਪਹਿਨਾਇਆ ਸੀ ਵੇ, ਤੈਨੂੰ ਪਹਿਨਾਇਆ ਸੀ।
ਓ ਪਾਲੇ ਮੇਰੇ ਲਾਲ ਬਾਹੀ ਗੋਦੀ 'ਚ ਬਿਠਾਇਆ ਸੀ ਵੇ, ਗੋਦੀ 'ਚ ਬਿਠਾਇਆ ਸੀ।
ਓ ਕਿਤੇ ਹੋ ਗਈ ਜੇ ਨਾਰਾਜ਼, ਕੀ ਕਹੂਗਾ ਸਮਾਜ, ਕਿਤੇ ਹੋ ਗਈ ਜੇ ਨਾਰਾਜ਼, ਕੀ ਕਹੂਗਾ ਸਮਾਜ? ਆਪਾਂ ਸੇਵਕਾਂ ਦਾ, ਆਪਾਂ ਸੰਗਤਾਂ ਦਾ ਦਿਲ ਨਹੀਂ ਦੁਖਾਇਆ, ਆਪਾਂ ਸੰਗਤਾਂ ਦਾ ਦਿਲ ਨਹੀਂ ਦੁਖਾਇਆ।
ਦੱਸੀਂ ਵੇ ਮੇਰੇ ਲਾਲ ਦੂਲਿਆ ਵੇ, ਦੱਸੀਂ ਵੇ ਮੇਰੇ ਲਾਲ ਦੂਲਿਆ, ਕਿੱਥੇ ਨਦੀ ਵਿੱਚ ਕੰਗਣਾ ਗਵਾਇਆ, ਕਿੱਥੇ ਨਦੀ ਵਿੱਚ ਕੰਗਣਾ ਗਵਾਇਆ। ਦੱਸੀਂ ਵੇ ਮੇਰੇ ਲਾਲ ਦੂਲਿਆ ਵੇ, ਦੱਸੀਂ ਵੇ ਮੇਰੇ ਲਾਲ ਦੂਲਿਆ।
ਓ ਮੈਂ ਤਾਂ ਪਹਿਲ ਦੇਣੀ ਬੇਟਾ ਤੇਰੀ ਹੀ ਦਲੀਲ ਨੂੰ ਵੇ, ਤੇਰੀ ਹੀ ਦਲੀਲ ਨੂੰ।
ਉਹ ਬਣ ਕੇ ਮਸੀਹਾ ਸੁਣੀਂ ਦੁਖੀ ਦੀ ਅਪੀਲ ਨੂੰ ਵੇ, ਦੁਖੀ ਦੀ ਅਪੀਲ ਨੂੰ।
ਤੇਰੇ ਹਾਣੀਆਂ ਦੀ ਫੌਜ, ਤੂੰ ਲੜਾਵੇਂ ਤੇਰੀ ਮੌਜ, ਤੇਰੀ ਜ਼ਿੰਦਗੀ ਦਾ, ਤੇਰੀ ਜ਼ਿੰਦਗੀ ਦਾ ਇਹੋ ਸਰਮਾਇਆ, ਤੇਰੀ ਜ਼ਿੰਦਗੀ ਦਾ ਇਹੋ ਸਰਮਾਇਆ।
ਦੱਸੀਂ ਵੇ ਮੇਰੇ ਲਾਲ ਦੂਲਿਆ ਵੇ, ਦੱਸੀਂ ਵੇ ਮੇਰੇ ਲਾਲ ਦੂਲਿਆ, ਕਿੱਥੇ ਨਦੀ ਵਿੱਚ ਕੰਗਣਾ ਗਵਾਇਆ। ਦੱਸੀਂ ਵੇ ਮੇਰੇ ਲਾਲ ਦੂਲਿਆ ਵੇ, ਦੱਸੀਂ ਵੇ ਮੇਰੇ ਲਾਲ ਦੂਲਿਆ।
ਓ ਹਾਣੀਆਂ ਨਾ ਖੇਡ ਬੇਟਾ, ਆ ਜੀਂ ਘਰ ਸ਼ਾਮ ਨੂੰ ਵੇ, ਆ ਜੀਂ ਘਰ ਸ਼ਾਮ ਨੂੰ।
ਓ ਭੇਦ ਸਮਝਾ ਦੇਈਂ ਗੁੱਝੇ ਕਵੀ ਗੁਰਨਾਮ ਨੂੰ ਵੇ, ਕਵੀ ਗੁਰਨਾਮ ਨੂੰ।
ਓ ਤੁਰੇ ਹੰਸਾਂ ਵਾਲੀ ਤੋਰ, ਭਾਵੇਂ ਕਿੰਨਾ ਮੱਚੇ ਸ਼ੋਰ। ਤੁਰੇ ਹੰਸਾਂ ਵਾਲੀ ਤੋਰ, ਭਾਵੇਂ ਕਿੰਨਾ ਮੱਚੇ ਸ਼ੋਰ। ਤੱਕਾਂ ਅੱਖੀਆਂ ਨਾ ਚੰਨ ਚੜ੍ਹ ਆਇਆ, ਤੱਕਾਂ ਅੱਖੀਆਂ ਨਾ ਚੰਨ ਚੜ੍ਹ ਆਇਆ।
ਦੱਸੀਂ ਵੇ ਮੇਰੇ ਲਾਲ ਦੂਲਿਆ ਵੇ,
ਦੱਸੀਂ ਵੇ ਮੇਰੇ ਲਾਲ ਦੂਲਿਆ, ਕਿੱਥੇ ਨਦੀ ਵਿੱਚ ਕੰਗਣਾ ਗਵਾਇਆ, ਕਿੱਥੇ ਨਦੀ ਵਿੱਚ ਕੰਗਣਾ ਗਵਾਇਆ। ਦੱਸੀਂ ਵੇ ਮੇਰੇ ਲਾਲ ਦੂਲਿਆ ਵੇ, ਦੱਸੀਂ ਵੇ ਮੇਰੇ ਲਾਲ ਦੂਲਿਆ ਵੇ, ਦੱਸੀਂ ਵੇ ਮੇਰੇ ਲਾਲ ਦੂਲਿਆ।
ਨਦੀ ਦੇ ਕਿਨਾਰੇ ਉੱਤੇ ਜਾ ਕੇ ਮਾਤਾ ਜੀ ਬੜੇ ਪਿਆਰ ਦੇ ਨਾਲ ਪੁੱਛਦੇ ਨੇ, ਲਾਲ ਜੀ ਕਿੱਥੇ ਕੁ ਡਿੱਗਾ ਸੀ, ਦੱਸੋਗੇ? ਮੁਸਕਰਾ ਕੇ ਬੜੇ ਪਿਆਰ ਦੇ ਨਾਲ ਪੁੱਛਦੇ ਨੇ, ਮਾਂ ਜੀ ਜ਼ਰੂਰ ਪੁੱਛਣਾ ਹੈ, ਦੱਸਦੇ ਆ? ਹਾਂ ਲਾਲ ਜੀ ਦੱਸ ਦਿਓ, ਕਿਉਂਕਿ ਸੰਗਤਾਂ ਨੇ ਬੜੇ ਪਿਆਰ ਦੇ ਨਾਲ ਬੜਾ ਮਹਿੰਗਾ।